ਮਿੱਤਰੋ, ਬਰਨਾਲੇ ਖੜੇ ਆ, ਖੁੱਡੀ ਰੋਡ ਤੇ ਸਾਹਮਣੇ ਰੋਡੇ ਫਾਟਕ ਹੈ। ਰੋਡੇ ਫਾਟਕ ਤੋਂ ਇੱਕ ਗਲੀ ਛੱਡ ਕੇ ਦੂਜੀ ਗਲੀ ਤੇ ਟਰਾਂਸਫਾਰਮਰ ਹੈ ਤੇ ਇੱਥੇ ਤੁਹਾਨੂੰ ਵਜ਼ਨ ਘਟਾਉਣ ਵਾਲਾ ਚੂਰਨ ਮਿਲ ਜੂਗਾ ਇੱਥੇ। ਤੇ ਬੋਰਡ ਵੀ ਲੱਗਿਆ ਹੋਇਆ ਜਨਕ ਰਾਜ ਵੈਦ ਜੀ, ਉੱਪਰ ਨੰਬਰ ਲਿਖਿਆ ਹੋਇਆ ਹੈਗਾ। ਤੇ ਆਜੋ ਗੱਲਬਾਤ ਕਰਦੇ ਹਾਂ ਕਿੰਨਾ ਵਜ਼ਨ ਘਟਾਉਂਦਾ ਇਹ ਵਾਲਾ ਚੂਰਨ ਹੈ, ਗੁਰੂ ਚੂਰਨ। ਤੇ ਕਿੰਨਾ ਬਈ ਇਹ ਵਜ਼ਨ ਕਿੰਨਾ ਘਟਾ ਦਿੰਦਾ ਇੱਕ ਪੈਕਟ?
ਇਹ ਬਾਈ ਇੱਕ ਪੈਕਟ 3 ਤੋਂ ਲੈ ਕੇ 7 ਕਿਲੋ ਤੱਕ ਵਜਨ ਘਟਾ ਦਿੰਦਾ ਆਰਾਮ ਨਾਲ। ਕੋਈ ਸਾਈਡ ਇਫੈਕਟ ਨਹੀਂ ਹੈਗਾ ਕੋਈ ਇਹਦਾ, ਮਤਲਬ ਵੀ ਉਹ ਨਹੀਂ ਹੈਗਾ, ਰਿਜ਼ਲਟ 100% ਹੈ।
ਤੇ ਇਹਦੀ ਲੈਣ ਦੀ ਵਿਧੀ ਕੀ ਹੈ ਬਈ?
ਰਾਤ ਨੂੰ ਬਾਈ ਕੱਚ ਦਾ ਗਲਾਸ ਲੈਣਾ ਇੱਕ, ਉਹਦੇ 'ਚ ਇੱਕ ਚਮਚਾ ਇਹਦਾ ਪਾ ਦੇਣਾ, ਪਾ ਕੇ ਇਹਨੂੰ ਭਿਉਂ ਕੇ ਰੱਖ ਦਿਓ ਰਾਤ ਨੂੰ ਨਾਰਮਲ ਟੈਂਪਰੇਚਰ ਦੇ ਵਿੱਚ। ਸਵੇਰੇ ਉੱਠ ਕੇ ਇਹਦੇ 'ਚ ਨਿੰਬੂ ਨਿਚੋੜੋ ਅੱਧਾ, ਇਹਨੂੰ ਪੁਣ ਲਓ, ਪੁਣ ਕੇ ਇਕੱਲਾ ਪਾਣੀ ਪੀਣਾ ਹੈ। ਘੰਟਾ ਕੁਝ ਨਹੀਂ ਖਾਣਾ ਪੀਣਾ, ਇਕੱਲਾ ਪਾਣੀ ਪੀਣਾ ਹੈ।
ਪਰਹੇਜ਼ ਕੀ ਹੈ ਬਾਈ ਇਹਦਾ?
ਮਿੱਠਾ ਤੇ ਤਲਿਆ ਬੰਦ ਆ ਬਾਈ। ਜੇ ਚਾਹ ਪੀਣੀ ਹੈ ਗੁੜ ਜਾਂ ਸ਼ੱਕਰ ਵਾਲੀ ਥੋੜੀ ਮੋਟੀ, ਜਿੰਨੀ ਘੱਟ ਪੀਓਗੇ ਬਾਈ ਉਨਾ ਹੀ ਫਾਇਦਾ ਯਾਰ।
ਤੇ ਬਾਹਰ ਵੀ
ਬਾਹਰਲੇ ਦੇਸ਼ਾਂ 'ਚ ਬਾਈ, ਦੇਸ਼ਾਂ ਵਿਦੇਸ਼ਾਂ 'ਚ ਜਿੱਥੇ ਮਰਜ਼ੀ ਜਦੋਂ ਬਾਈ ਕੋਰੀਅਰ ਕਰਵਾ ਸਕਦੇ ਹੋ। ਸਕਰੀਨ ਦੇ ਉੱਤੇ ਤਿੰਨ ਨੰਬਰ ਦਿੱਤੇ ਆ।
ਤੇ ਥੱਲੜਾ ਨੀਚੇ ਵਾਲਾ ਬਰਨਾਲੇ ਦਾ ਇਹਨਾਂ ਦਾ ਵੈਦ ਜੀ ਦਾ।
ਥੱਲੇ ਵਾਲਾ ਨੰਬਰ ਬਰਨਾਲੇ ਆਪਣਾ ਵੈਦ ਸਾਹਿਬ ਨੇ। ਇਹ ਹੈਗੇ ਖੁੱਡੀ ਰੋਡ ਤੇ, ਇਹ ਰੋਡਾ ਫਾਟਕ ਹੈ ਤੇ ਹਿੰਦ ਮੋਟਰ ਵਾਲੇ ਦੀ ਕੋਠੀ ਤੋਂ ਸਿੱਧਾ ਆਉਂਦਾ ਬਾਈ। ਇਧਰਲੇ ਦੂਜੇ ਪਾਸੇ ਦਾਣੇ ਮੰਡੀ ਦੇ ਮੰਨ ਲਾ ਉਹ ਰੋਡ ਹੈ, ਉਹ ਸਿੱਧਾ ਆ ਕੇ ਇੱਥੇ ਮਿਲ ਸਕਦੇ ਹੋ ਤੁਸੀਂ, ਲੈ ਸਕਦੇ ਹੋ।
ਬਿਲਕੁਲ ਦੋਸਤੋ, ਬਾਕੀ ਨੰਬਰ ਆਪਾਂ ਸਕਰੀਨ ਤੇ ਦਿੱਤਾ ਹੋਇਆ ਹੈਗਾ, ਬਾਕੀ ਥੱਲੇ ਵੀ ਇੱਧਰ ਤੁਹਾਨੂੰ ਵੀਡੀਓ ਦੇ ਵਿੱਚ ਦਿਖਾ ਦਿੰਦੇ ਆ। ਜੇ ਕਿਸੇ ਨੇ ਲੈਣਾ ਤਾਂ ਵੈਦ ਸਾਹਿਬ ਨੂੰ ਇੱਥੇ ਆ ਕੇ ਤੁਸੀਂ ਮਿਲ ਸਕਦੇ ਹੋ। ਧੰਨਵਾਦ ਜੀ।